ਵੀ ਜਿਹੜੇ ਸਾਡੇ ਚੰਦ ਲੀਡਰ ਕਹਿੰਦੇ ਨੇ ਵੀ ਕਿਸਾਨਾਂ ਨੂੰ ਰਾਜਨੀਤਿਕ 'ਚ ਨਹੀਂ ਆਉਣਾ ਚਾਹੀਦਾ, ਮੈਂ ਉਹਦੇ ਹੱਕ 'ਚ ਨਹੀਂ ਹੈਗਾ, ਕਿਉਂਕਿ ਦੇਖੋ, ਜੇ ਅਸੀਂ ਕਿਤੋਂ ਗੰਦਗੀ ਸਾਫ਼ ਕਰਨੀ ਹੈਗੀ ਹੈ ਤਾਂ ਸਾਨੂੰ ਗੰਦ 'ਚ ਉਤਰਨਾ ਹੀ ਪੈਣਾ। ਅੱਜ ਸਾਡੀ ਰਾਜਨੀਤੀ ਇੰਨੀ ਕੁ ਗੰਧਲੀ ਹੋ ਚੁੱਕੀ ਹੈ, ਉਹਦੇ 'ਚ ਜੇ ਸਾਡੇ ਕਿਸਾਨ ਵੀਰ, ਮਜ਼ਦੂਰ ਵੀਰ ਜਾ ਕੇ ਉੱਥੇ ਖੜਨਗੇ, ਸਾਡੇ ਹੱਕ ਦੀ ਗੱਲ ਕਰਨਗੇ, ਉਹਨਾਂ ਦੇ ਹੱਥ 'ਚ ਆਪਣੀ ਕਲਮ ਆਊਗੀ ਤਾਂ ਉਹ ਜਾ ਕੇ ਉਹ ਚੀਜ਼ ਨੂੰ ਸਾਫ਼ ਕਰ ਸਕਦਾ। ਨਹੀਂ ਰੋਡਾਂ ਤੇ ਤਾਂ ਸਾਡੇ ਬਜ਼ੁਰਗ ਪੁਰਖੇ ਪਹਿਲਾਂ ਬਹਿੰਦੇ ਆ ਗਏ, ਅੱਗੇ ਨੂੰ ਅਸੀਂ ਬੈਠੀ ਜਾਣਾ ਉਦਾਂ ਹੀ। ਮੈਨੂੰ ਨਹੀਂ ਲੱਗਦਾ ਉਹ 'ਚ ਕੋਈ ਬਦਲਾਅ ਹੋਊਗਾ। ਕੋਈ ਪ੍ਰੋਟੈਸਟ ਹੈ ਸਾਡੇ ਕੀ ਹੁੰਦਾ, ਜਿਹੜੀ ਮੌਜੂਦਾ ਸਰਕਾਰ ਹੈ ਉਹਨੇ ਸਾਡੇ ਜਿਹੜੇ ਪਰਸਨਲ ਸਾਡਾ ਕਿਸੇ ਨਾਲ ਕੋਈ ਮਤਭੇਦ ਹੁੰਦਾ ਨਹੀਂ ਹੈਗਾ, ਉਹਨਾਂ ਦੇ ਵਿਚਾਰਾਂ ਦੀ ਲੜਾਈ ਆ ਜਾਂਦੀ ਹੈ। ਅਸੀਂ ਉਹਨਾਂ ਤੋਂ ਮੰਗਾਂ ਮਨਾਣੀਆਂ ਹੁੰਦੀਆਂ, ਉਹਨਾਂ ਨਾਲ ਸਾਡੀ ਲਗਾਤਾਰ ਤੂੰ ਤੂੰ ਮੈਂ ਮੈਂ ਰਹਿੰਦੀ ਹੈ ਰਹਿੰਦੀ ਹੈ ਹਰ ਇੱਕ ਮਸਲੇ ਤੇ। ਕਦੇ ਜਿੱਦਾਂ ਹੁਣ ਪਿੱਛੇ ਸੈਂਟਰ ਨਾਲ ਜਿਹੜੇ ਕਾਲੇ ਕਾਨੂੰਨਾਂ ਦੀ ਆਪਾਂ ਗੱਲ ਕਰੀਏ, ਉਹਨਾਂ ਦੀ ਗੱਲ ਹੋ ਗਈ, ਉਹ ਤੋਂ ਬਾਅਦ ਉਹ ਤੋਂ ਬਾਅਦ ਵੀ ਉਹ ਟੇਢੇ ਤਰੀਕੇ ਨਾਲ ਕੀ ਕਰਨ ਲੱਗੇ, ਉਹਨਾਂ ਨੇ ਪੰਜਾਬ 'ਚ ਸੈਲੋਜ਼ ਬਣਾਤੇ ਬਹੁਤ ਵੱਡੇ ਪੱਧਰ ਤੇ। ਉਹਦੇ ਵਿੱਚ ਕੀ ਹੋਣਾ ਸੈਲੋਜ਼ ਦੇ ਵਿੱਚ? ਲੋਕਾਂ ਨੂੰ ਇਹਨਾਂ ਨੂੰ ਲਾਲਚ ਦੇਣਾ ਪਹਿਲਾਂ, ਜਿੱਦਾਂ ਵੀ ਸੌ ਰੁਪਏ ਦੇਵਾਂਗੇ, ਦੋ ਸੌ ਦੇਵਾਂਗੇ, ਵੀ ਮੰਡੀਆਂ ਦੀ ਥਾਂ ਤੁਸੀਂ ਸਿੱਧੇ ਡਾਇਰੈਕਟ ਫਸਲ ਸਾਡੇ ਕੋਲ ਲੈ ਕੇ ਆਓ। ਸਾਡੇ ਕਿਸਾਨ ਵਿਚਾਰੇ ਇੰਨੇ ਕੁ ਸਾਊ ਨੇ, ਉਹ ਪੰਜਾਹ ਜਾਂ ਸੌ ਰੁਪਏ ਪਿੱਛੇ ਉਧਰ ਨੂੰ ਤੁਰ ਪੈਂਦੇ, ਕਿਉਂਕਿ ਮੰਡੀਆਂ ਦੇ ਵਿੱਚ ਉਹਨਾਂ ਨੂੰ ਪਤਾ ਨਹੀਂ ਵੀ ਜਿਹੜਾ ਮੰਡੀਕਰਨ ਬਚਾਉਣ ਲਈ ਜਿਹੜੀ ਮੰਡੀ ਦੀ ਫੀਸ ਹੈ ਉਹ ਹੋਣੀ ਜ਼ਰੂਰੀ ਹੈ ਇਕੱਠੀ। ਜੇ ਫੀਸ ਇਕੱਠੀ ਹੋਊਗੀ, ਸਾਡਾ ਮਾਲ ਵਿਕੂਗਾ, ਤਾਂ ਮੰਡੀਆਂ ਸਾਡੀਆਂ ਬਹਾਲ ਰਹਿਣਗੀਆਂ।